ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀਤ ਪ੍ਰੋਡਕਸ਼ਨ ਵਿੱਚ ਤੁਹਾਡਾ ਸਵਾਗਤ ਹੈ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਉਸ ਸ਼ਬਦ ਦੇ जाप ਬਾਰੇ ਜਿਸ ਨੂੰ ਦਿਨ ਵਿੱਚ ਦੋ ਵਾਰ ਜਪਣ ਦੇ ਨਾਲ ਸਾਡੇ ਸਰੀਰ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ ਇਸ ਲਈ ਅੱਜ ਦੀ ਵੀਡੀਓ ਵਿੱਚ ਇਹ ਗੱਲ ਕਰਨ ਤੋਂ ਪਹਿਲਾਂ ਸ਼ਬਦ ਦਾ जाप ਦੱਸਣ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਸਾਖੀ ਸਾਂਝੀ ਕਰਾਂਗੇ ਇਸ ਲਈ ਸਾਖੀ ਨੂੰ ਧਿਆਨ ਦੇ ਨਾਲ ਸੁੰਨਾ ਤੇ ਸਮਝਣਾ ਜੀ ਤੇ ਉਸ ਤੋਂ ਬਾਅਦ ਹੀ ਉਸ ਸ਼ਬਦ ਬਾਰੇ ਦੱਸਾਂਗੇ ਕਿ ਕਿਸ ਤਰ੍ਹਾਂ ਦਿਨ ਵਿੱਚ ਦੋ ਵਾਰ ਜਾਪ ਕਰਨ ਦੇ ਨਾਲ ਤੁਹਾਡੇ ਸਾਰੇ ਦੁੱਖ ਕਸ਼ਟ ਦੂਰ ਹੋ ਜਾਣਗੇ ਸਾਧ ਸੰਗਤ ਜੀ ਇਤਿਹਾਸ ਵਿੱਚ ਮਹਿੰਗਾ ਮਲ ਨਾਂ ਦੇ ਇੱਕ ਵਪਾਰੀ ਹੋਏ ਜੋ ਕਿ ਬਹੁਤ ਵਧੀਆ ਵਪਾਰੀ ਸਨ ਪਰ ਸਮਾਂ ਬੀਤਿਆ ਤੇ ਮਹਿੰਗਾ ਮਲ ਜੀ ਮਾਇਆ ਵਿੱਚ ਗ੍ਰਸਤ ਹੋ ਗਏ ਪਰਮਾਤਮਾ ਨੂੰ ਭੁੱਲ ਗਏ ਜਦੋਂ ਉਹ ਮਾਇਆ ਵਿੱਚ ਗ੍ਰਸਤ ਸਨ ਤਾਂ ਉਹਨਾਂ ਦੇ ਸਰੀਰ ਨੂੰ ਬੜੇ ਹੀ ਦੁੱਖ ਰੋਗ ਆ ਗਏ ਉਹਨਾਂ ਦੀਆਂ ਲੱਤਾਂ ਬਾਹਾਂ ਗੋਡੇ ਮੋਡੇ ਸਾਰਾ ਸਰੀਰ ਹੀ ਦੁਖਣ ਲੱਗਾ ਤੇ ਦਰਦ ਇੰਨਾ ਭਿਆਨਕ ਹੁੰਦਾ ਸੀ ਕਿ ਉਹਨਾਂ ਦਾ ਸਰੀਰ ਘਟਣ ਹੀ ਲੱਗ ਗਿਆ ਉਹ ਬਿਲਕੁਲ ਕਮਜ਼ੋਰ ਹੋ ਗਏ ਬਿਲਕੁਲ ਮਰਨ ਵਾਲੇ ਉਸ ਨੂੰ ਖੁਦ ਵੀ ਲੱਗਦਾ ਸੀ ਕਿ ਉਹ ਮਰਨ ਵਾਲਾ ਹੈ ਜ਼ਿੰਦਗੀ ਉਸ ਦੀ ਬਹੁਤ ਥੋੜੀ ਰਹਿ ਗਈ ਹੈ ਇਸ ਕਰਕੇ ਉਸ ਨੇ ਆਪਦੇ ਦੋਸਤ ਨੂੰ ਕਿਹਾ ਕਿ ਉਹ ਉਸ ਨਾਲ ਕਾਰੋਬਾਰ ਵਿੱਚ ਕੰਮ ਵਿੱਚ ਜੋ ਵੀ ਲੈਣ ਦੇਣ ਹੈ ਉਸ ਦਾ ਹਿਸਾਬ ਕਰ ਲਵੇ ਕਿਉਂਕਿ ਉਹ ਆਖਣ ਲੱਗਾ ਕਿ ਮੇਰਾ ਕੁਝ ਪਤਾ ਨਹੀਂ ਕਿ ਮੈਂ ਕਦੋਂ ਖਤਮ ਹੋ ਜਾਣਾ ਹੈ ਇਸ ਲਈ ਹਿਸਾਬ ਕੀਤਾ ਹੀ ਚੰਗਾ ਹੈ ਤੂੰ ਆਪਦਾ ਹਿਸਾਬ ਕਰ ਤੇ ਉਸ ਦਾ ਦੋਸਤ ਉਸ ਨੂੰ ਹੌਸਲਾ ਦੇਣ ਲੱਗਾ ਕਹਿਣ ਲੱਗਾ ਕਿ ਤੈਨੂੰ ਕੁਝ ਨਹੀਂ ਹੁੰਦਾ ਤੂੰ ਗੋਇੰਦਵਾਲ ਵਿੱਚ ਤਨ ਤਨ ਗੁਰੂ ਅਮਰਦਾਸ ਜੀ ਦੇ ਕੋਲ ਸਿੱਖਾਂ ਦੇ ਤੀਜੇ ਪਾਤਸ਼ਾਹ ਜੋ ਹਨ ਉਹ ਗੱਦੀ ਤੇ ਬਿਰਾਜਮਾਨ ਹਨ ਉਹਨਾਂ ਦੇ ਕੋਲ ਜਾ ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ ਪਰ ਤੂੰ ਮੇਰੇ ਕਹਿਣ ਤੇ ਨਹੀਂ ਜਾਣਾ ਜਾਣਾ ਤੂੰ ਆਪਦੀ ਮਰਜ਼ੀ ਨਾਲ ਹੈ ਸ਼ਰਦਾ ਨਾਲ ਹੈ ਆਪਦੇ ਮਨੋਂ ਜਾਈਂ ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ ਮੈਂ ਕੰਬਲ ਕੁਝ ਦਿਨ ਤਾਂ ਵਿਚਾਰ ਕਰਦਾ ਰਿਹਾ ਪਰ ਜਦੋਂ ਮਨ ਵਿੱਚ ਸ਼ਰਦਾ ਪੈਦਾ ਹੋ ਗਈ ਤਾਂ ਉਹ ਗੋਇੰਦਵਾਲ ਗੁਰੂ ਅਮਰਦਾਸ ਜੀ ਦੇ ਕੋਲ ਪਹੁੰਚ ਗਿਆ ਉਹ ਆਪਦੇ ਪੂਰੇ ਪਰਿਵਾਰ ਸਹਿਤ ਉੱਥੇ ਗੁਰੂ ਜੀ ਦੇ ਪਾਸ ਪਹੁੰਚਿਆ ਗੁਰੂ ਅਮਰਦਾਸ ਜੀ ਕੀਰਤਨ ਸਰਵਣ ਕਰ ਰਹੇ ਸਨ ਸੰਗਤਾਂ ਦਰਸ਼ਨ ਕਰ ਰਹੀਆਂ ਸਨ ਤੇ ਦੂਜੇ ਪਾਸੇ ਬੌਲੀ ਸਾਹਿਬ ਜੀ ਦੀ ਸੇਵਾ ਹੋ ਰਹੀ ਸੀ ਸੰਗਤਾਂ ਦਾ ਇਕੱਠ ਵੇਖ ਕੇ ਮਹੰਗਾ ਮਾਲ ਜੀ ਹੈਰਾਨ ਸਨ ਤੇ ਸੋਚਣ ਲੱਗੇ ਕਿ ਇੱਥੇ ਜ਼ਰੂਰ ਹੀ ਕੁਝ ਹੈ ਜਿਸ ਕਰਕੇ ਸੰਗਤਾਂ ਵਿੱਚ ਇੰਨਾ ਵਿਸ਼ਵਾਸ ਹੈ ਉਸ ਨੇ ਸੰਗਤ ਕੀਤੀ ਪਹਿਲੇ ਦਿਨ ਉਸ ਨੂੰ ਗੁਰੂ ਜੀ ਦੇ ਦਰਸ਼ਨ ਕਰਨ ਦਾ ਸਮਾਂ ਨਾ ਮਿਲਿਆ ਤਾਂ ਮਹਿੰਗਾ ਮਾਲ ਜੀ ਆਪਦੇ ਪਰਿਵਾਰ ਸੇਤ ਉੱਥੇ ਹੀ ਰਹੇ ਤੇ ਦੂਜੇ ਦਿਨ ਵੀ ਸੰਗਤ ਜਾਦਾ ਹੋਣ ਕਰਕੇ ਉਹਨਾਂ ਨੂੰ ਲੱਗਾ ਕਿ ਅੱਜ ਵੀ ਦਰਸ਼ਨ ਨਹੀਂ ਹੋਣੇ ਇਸ ਲਈ ਸੇਵਾ ਹੀ ਕਰਦੇ ਰਹੇ ਤੀਜੇ ਦਿਨ ਜਦੋਂ ਉਹਨਾਂ ਨੂੰ ਗੁਰੂ ਜੀ ਦੇ ਦਰਸ਼ਨ ਕਰਨ ਦਾ ਸਮਾਂ ਮਿਲਿਆ ਗੁਰੂ ਜੀ ਨੇ ਪੁੱਛਿਆ ਕਿ ਤੁਸੀਂ ਕੌਣ ਹੋ ਕਿੱਥੋਂ ਆਏ ਹੋ ਤਾ ਮਹਿੰਗਾ ਮਾਲ ਜੀ ਇਹੀ ਕਹਿ ਰਹੇ ਸਨ ਕਿ ਤੁਹਾਡੇ ਦਰਸ਼ਨਾਂ ਲਈ ਆਏ ਹਾਂ ਉਸ ਦੀ ਪਤਨੀ ਨੇ ਮੰਗਰੋ ਉਸ ਨੂੰ ਵਾਰ-ਵਾਰ ਕਿਹਾ ਕਿ ਤੁਸੀਂ ਤਾਂ ਗੁਰੂ ਜੀ ਨੂੰ ਆਪ ਦੇ ਸਰੀਰ ਦੇ ਦੁੱਖ ਤਕਲੀਫਾਂ ਦੱਸਣੇ ਹਨ ਤੁਸੀਂ ਕਿੰਨੇ ਪੀੜਾ ਵਿੱਚ ਹੋ ਤੁਹਾਡਾ ਸਰੀਰ ਸਾਰਾ ਦੁਖਦਾ ਹੈ ਤੁਸੀਂ ਇਹ ਗੱਲ ਗੁਰੂ ਜੀ ਨੂੰ ਕਿਉਂ ਨਹੀਂ ਦੱਸਦੇ ਪਰ ਮਹਿੰਗਾ ਮਾਲ ਜੀ ਨੇ ਉਸ ਨੂੰ ਵੀ ਚੁੱਪ ਕਰਵਾ ਦਿੱਤਾ ਫਿਰ ਇਹੀ ਕਿਹਾ ਕਿ ਗੁਰੂ ਜੀ ਮੈਂ ਤੁਹਾਡੇ ਦਰਸ਼ਨ ਕਰਨ ਲਈ ਆਇਆ ਹਾਂ ਤੇ ਮੈਨੂੰ ਸਿੱਖੀ ਬਖਸ਼ ਦਿਓ ਮੇਰੇ ਤੇ ਕਿਰਪਾ ਕਰੋ ਆਪਦੇ ਦਰੋਂ ਘਰੋਂ ਸਿੱਖੀ ਜੀਵਨ ਦਿਓ ਤਾਂ ਗੁਰੂ ਜੀ ਕਹਿੰਦੇ ਕਿ ਸਿੰਘਾ ਸਿੱਖੀ ਬੜੀ ਔਖੀ ਮਿਲਦੀ ਹੈ ਗੁਰੂ ਜੀ ਕਹਿੰਦੇ ਕਿ ਸਿੱਖਾ ਅਸੀਂ ਤੈਨੂੰ ਚਰਨ ਪੌਲ ਤਾਂ ਦੇ ਦਿੰਦੇ ਹਾਂ ਪਰ ਸਿੱਖੀ ਕਮਾਉਣੀ ਬਹੁਤ ਔਖੀ ਹੈ ਗੁਰੂ ਜੀ ਦੇ ਦਰਸ਼ਨਾਂ ਤੋਂ ਬਾਅਦ ਜਦੋਂ ਬਾਹਰ ਆਏ ਤਾਂ ਫਿਰ ਉਸ ਦੀ ਪਤਨੀ ਉਸ ਨੂੰ ਕਹਿਣ ਲੱਗੀ ਕਿ ਤੁਸੀਂ ਆਪ ਦਾ ਦੁੱਖ ਗੁਰੂ ਜੀ ਨੂੰ ਕਿਉਂ ਨਹੀਂ ਦੱਸਿਆ ਤਾਂ ਉਹ ਕਹਿਣ ਲੱਗਾ ਕਿ ਜਿੱਦਣ ਦਾ ਮੈਂ ਇੱਥੇ ਆਇਆ ਹਾਂ ਉਸ ਦਿਨ ਦੇ ਹੀ ਮੇਰੇ ਸਰੀਰ ਵਿੱਚ ਕੋਈ ਦਰਦ ਨਹੀਂ ਮੈਨੂੰ ਬਹੁਤ ਆਰਾਮ ਆ ਗਿਆ ਫਿਰ ਬਾਕੀ ਪਰਿਵਾਰ ਤਾਂ ਘਰ ਨੂੰ ਵਾਪਸ ਆ ਜਾਂਦਾ ਹੈ ਪਰ ਮਹਿੰਗਾ ਮਾਲ ਜੀ ਉੱਥੇ ਹੀ ਰਹਿੰਦੇ ਹਨ ਉਸ ਤੋਂ ਬਾਅਦ 2.5 ਸਾਲ ਮਹਿੰਗਾ ਮਾਲ ਜੀ ਉੱਥੇ ਹੀ ਗੁਰੂ ਘਰ ਵਿੱਚ ਲੰਗਰਾਂ ਵਿੱਚ ਸੇਵਾ ਕਰਦੇ ਨੇ ਜਦੋਂ ਗੁਰੂ ਦੀ ਮਰਿਆਦਾ ਅਨੁਸਾਰ ਬਚੇ ਹੋਏ ਲੰਗਰ ਦੀ ਬੇਅਦਬੀ ਨਾ ਹੋਵੇ ਤਾਂ ਇਸ ਕਰਕੇ ਬਚੇ ਹੋਏ ਲੰਗਰ ਨੂੰ ਕਿਸੇ ਨਦੀ ਜਾਂ ਦਰਿਆ ਵਿੱਚ ਵਹਾ ਆਉਂਦੇ ਸਨ। ਇਸੇ ਹੀ ਤਰ੍ਹਾਂ ਬਚਿਆ ਹੋਇਆ ਭੋਜਨ ਲੈ ਕੇ ਜਦੋਂ ਮਹਿੰਗਾ ਮਲ ਜੀ ਗਏ ਤਾਂ ਉਹਨਾਂ ਨੂੰ ਤਿੰਨ ਚੋਰ ਮਿਲੇ। ਸੰਗਤਾਂ ਤੋਂ ਮਾਇਆ ਚੁਰਾਉਣ ਲਈ ਗੁਰੂ ਘਰ ਆ ਰਹੇ ਸਨ। ਮਿਲੇ ਅਤੇ ਦੱਸਿਆ ਕਿ ਅਸੀਂ ਗੁਰੂ ਜੀ ਦੇ ਦਰਸ਼ਨਾਂ ਲਈ ਜਾ ਰਹੇ ਹਾਂ। ਤਾਂ ਮਹਿੰਗਾ ਮਲ ਜੀ ਉਹਨਾਂ ਨੂੰ ਕਹਿੰਦੇ ਕਿ ਸਿੱਖੋ ਤੁਹਾਨੂੰ ਭੁੱਖ ਲੱਗੀ ਹੋਊਗੀ ਇਸ ਲਈ ਲੰਗਰ ਪ੍ਰਸ਼ਾਦਾ ਤਾਂ ਮੇਰੇ ਕੋਲ ਹੈ ਤੁਸੀਂ ਇੱਥੇ ਹੀ ਬੈਠ ਕੇ ਛਕ ਲਓ ਤੇ ਫਿਰ ਗੁਰੂ ਘਰ ਜਾਇਓ ਉਹ ਚੋਰ ਉੱਥੇ ਹੀ ਬੈਠ ਕੇ ਭੋਜਨ ਛਕਣ ਲੱਗੇ ਉਹਨਾਂ ਨੂੰ ਇੰਜ ਲੱਗਾ ਕਿ ਇਸ ਆਦਮੀ ਨੂੰ ਸਾਡੇ ਬਾਰੇ ਪਤਾ ਲੱਗ ਗਿਆ ਹੈ ਇਸ ਲਈ ਉਹਨਾਂ ਨੇ رائے ਕੀਤੀ ਕਿ ਇਸ ਨੂੰ ਮਾਰ ਦਿੱਤਾ ਜਾਵੇ ਪਰ ਵਿੱਚੋਂ ਇੱਕ ਨੇ ਕਿਹਾ ਕਿ ਨਹੀਂ ਮਾਰੋਣਾ ਇਸ ਨੇ ਆਪਾਂ ਨੂੰ ਭੋਜਨ ਛਕਾਇਆ ਹੈ ਇਸ ਲਈ ਆਪਾਂ ਬੰਨ ਦਿੱਨੇ ਆ ਤਿੰਨਾ ਨੇ رائے ਕੀਤੀ ਤੇ ਮਹਿੰਗਾ ਮਾਲ ਜੀ ਨੂੰ ਉੱਥੇ ਬੰਨ ਦਿੱਤਾ ਇੱਕ ਟੋਏ ਵਿੱਚ ਲਮਕਾ ਦਿੱਤਾ ਤੇ ਆਪ ਗੁਰੂ ਘਰ ਆ ਗਏ ਮਹਿੰਗਾ ਮਾਲ ਜੀ ਇਸੇ ਅਵਸਥਾ ਵਿੱਚ ਹੀ ਗੁਰੂ ਦਾ ਸਿਮਰਨ ਕਰਦੇ ਰਹੇ ਇੱਧਰ ਜਦੋਂ ਕੀਰਤਨ ਹੋ ਰਿਹਾ ਸੀ ਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਉਹਨਾਂ ਤਿੰਨਾਂ ਹੀ ਚੋਰਾ ਨੂੰ ਆਵਾਜ਼ ਮਾਰੀ ਜੋ ਤਿੰਨ ਜਾਣੇ ਪਿੱਛੇ ਬੈਠੇ ਨੇ ਅੱਗੇ ਆ ਜਾਓ ਅੱਗੇ ਆਉਣ ਤੇ ਉਹ ਆਖਣ ਲੱਗੇ ਕਿ ਅਸੀਂ ਪਿੱਛੇ ਬਹੁਤ ਆਨੰਦ ਵਿੱਚ ਬੈਠੇ ਸਾਂ ਤੁਸੀਂ ਸਾਨੂੰ ਅੱਗੇ ਕਿਉਂ ਬੁਲਾ ਲਿਆ ਤਾਂ ਗੁਰੂ ਪਾਤਸ਼ਾਹ ਜੀ ਜਾਣੀ ਜਾਣ ਸਨ ਦਿਲਾਂ ਦੀਆਂ ਜਾਣਣ ਵਾਲੇ ਸਨ ਕਹਿਣ ਲੱਗੇ ਆਨੰਦ ਵਿੱਚ ਤਾਂ ਉਹ ਵੀ ਹੈ ਜਿਸ ਨੂੰ ਤੁਸੀਂ ਬੰਨ ਕੇ ਤੋਏ ਵਿੱਚ ਲਮਕਾ ਦਿੱਤਾ ਤਾਂ ਉਹ ਤਿੰਨੇ ਜਾਣੇ ਹੈਰਾਨ ਹੋ ਗਏ ਕਿ ਇਹਨਾਂ ਨੂੰ ਇਹ ਸਭ ਕਿਵੇਂ ਪਤਾ ਗੁਰੂ ਅਮਰਦਾਸ ਜੀ ਆਪ ਨਾਲ ਚੱਲ ਕੇ ਤੇ ਨਾਲ ਬਾਬਾ ਬੁੱਢਾ ਸਾਹਿਬ ਜੀ ਤੇ ਹੋਰ ਸੰਗਤਾਂ ਨੂੰ ਲੈ ਕੇ ਉਸ ਜਗ੍ਹਾ ਤੇ ਪਹੁੰਚੇ ਜਿੱਥੇ ਉਹਨਾਂ ਨੇ ਮਹੰਗਾ ਮਲ ਜੀ ਨੂੰ ਲੰਕਾਇਆ ਹੋਇਆ ਸੀ ਪਰ ਜਾਂਦਿਆਂ ਨੂੰ ਮਹੰਗਾ ਮਲ ਜੀ ਤਾਂ ਭਗਤੀ ਵਿੱਚ ਲੀਨ ਸਨ ਉਹਨਾਂ ਦੀ ਸੁਰਤ ਗੁਰੂ ਨਾਲ ਜੁੜੀ ਹੋਈ ਸੀ ਆਵਾਜ਼ ਮਾਰਨ ਤੇ ਵੀ ਉਹਨਾਂ ਨੇ ਆਵਾਜ਼ ਨਾ ਦਿੱਤੀ ਗੁਰੂ ਅਮਰਦਾਸ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ ਕਿ ਇਹਨਾਂ ਦੇ ਕੰਨ ਵਿੱਚ ਸਤਨਾਮ ਸਤਨਾਮ ਕਹੋ ਜਦੋਂ ਸਤਨਾਮ ਦਾ ਜਾਪ ਕੀਤਾ ਤਾਂ ਮਹੰਗਾ ਮਲ ਜੀ ਬੈਰਾਗ ਵਿੱਚ ਆ ਗਏ ਕਿ ਪਾਤਸ਼ਾਹ ਜੀ ਤੁਸੀਂ ਕਿਉਂ ਚੱਲ ਕੇ ਆਏ ਹੋ ਕਿਸੇ ਹੋਰ ਨੂੰ ਭੇਜ ਦੇਣਾ ਸੀ ਮੈਨੂੰ ਲੈਣ ਵਾਸਤੇ ਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬਚਨ ਕੀਤੇ ਸਿੱਖਾ ਜਿਹੜੇ ਮੇਰੇ ਪਾਏ ਹੋਏ ਪਰਚੀਆਂ ਵਿੱਚੋਂ ਪਾਸ ਹੋ ਜਾਂਦੇ ਨੇ ਫਿਰ ਉਹਨਾਂ ਕੋਲ ਮੈਂ ਆਪ ਚੱਲ ਕੇ ਜਾਣਾ ਹਾਂ ਸਿੱਖਾਂ ਨੂੰ ਨਹੀਂ ਭੇਜਦਾ ਉਹਨਾਂ ਦੀ ਫਿਰ ਮੈਂ ਆਪ ਪੈਜ ਰੱਖਦਾ ਹਾਂ ਗੁਰੂ ਜੀ ਕਹਿੰਦੇ ਕਿ ਜਿਹੜੇ ਹੱਥਾਂ ਨਾਲ ਤੁਸੀਂ ਇਸ ਨੂੰ ਬੰਨਿਆ ਹੈ ਉਹਨਾਂ ਹੱਥਾਂ ਨਾਲ ਹੀ ਖੋਲ ਕੇ ਇੱਥੋਂ ਕੱਢੋ ਜਦੋਂ ਮਹਿੰਗਾ ਮਲ ਜੀ ਨੂੰ ਬਾਹਰ ਕੱਢਿਆ ਤਾਂ ਗੁਰੂ ਜੀ ਨੇ ਉਸ ਨੂੰ ਗਲ ਨਾਲ ਲਾਇਆ ਤੇ ਉਸ ਨੂੰ ਅਨੇਕਾਂ ਹੀ ਵਾਰ ਦੇ ਦਿੱਤੇ ਗੁਰੂ ਜੀ ਮਹਿੰਗਾ ਮਲ ਜੀ ਨੂੰ ਪੁੱਛਣ ਲੱਗੇ ਕਿ ਇਹਨਾਂ ਤਹਾਨੂੰ ਸਾਰੀ ਰਾਤ ਟੋਏ ਵਿੱਚ ਦੱਬ ਛੱਡਿਆ ਹੈ ਦੱਸੋ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ ਮਹੰਗਾ ਮਾਲ ਜੀ ਕਹਿੰਦੇ ਤੁਸੀਂ ਸਾਡੇ ਗੁਰੂ ਜੀ ਹੋ ਤੇ ਅਸੀਂ ਤੁਹਾਡੇ ਸੇਵਕ ਆਪ ਜੀ ਦਾ ਜੋ ਵੀ ਹੁਕਮ ਹੈ ਉਹੀ ਸਜ਼ਾ ਦੇ ਦਿਓ ਦੂਜੀ ਵਾਰ ਗੁਰੂ ਜੀ ਨੇ ਫਿਰ ਪੁੱਛਿਆ ਕਿ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ ਪਰ ਮਹੰਗਾ ਮਾਲ ਜੀ ਨੇ ਇਹੀ ਸ਼ਬਦ ਦੂਜੀ ਵਾਰ ਵੀ ਕਹੇ ਤੀਜੀ ਵਾਰ ਗੁਰੂ ਅਮਰਦਾਸ ਜੀ ਨੇ ਫੇਰ ਪੁੱਛਿਆ ਤਾ ਮਹਿੰਗਾ ਮਾਲ ਜੀ ਕਹਿਣ ਲੱਗੇ ਗੁਰੂ ਜੀ ਕਿਰਪਾ ਕਰੋ ਤੇ ਇਹਨਾਂ ਨੂੰ ਵੀ ਸਿੱਖੀ ਦੀ ਦਾਤ ਬਖਸ਼ ਦਿਓ ਹੁਣ ਤਿੰਨੇ ਚੋਰ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਕੇ ਆਪਦੀ ਭੁੱਲ ਮੰਗਣ ਲੱਗੇ ਸਾਧ ਸੰਗਤ ਜੀ ਗੁਰੂ ਜੀ ਬਚਨ ਕਰਦੇ ਹਨ ਕੀ ਜੀ ਆਪਾਂ ਵੀ ਆਪਦੇ ਅੰਦਰ ਝਾਤ ਮਾਰੀਏ ਕਿ ਅਸੀਂ ਕਿੰਨਾ ਕੋ ਗੁਰੂ ਦੀ ਯਾਦ ਵਿੱਚ ਬੈਠਦੇ ਹਾਂ ਕਿੰਨਾ ਕੋ ਗੁਰੂ ਨੂੰ ਯਾਦ ਕਰਦੇ ਹਾਂ ਸੰਗਤ ਜੀ ਸੇਵਾ ਦੇ ਨਾਲ-ਨਾਲ ਸਵਰ ਦੀ ਵੀ ਬੜੀ ਲੋੜ ਹੁੰਦੀ ਹੈ ਇਸ ਲਈ ਹਮੇਸ਼ਾ ਗੁਰੂ ਨਾਲ ਜੁੜੇ ਰਹੋ ਜ਼ਿੰਦਗੀ ਵਿੱਚ ਜਾਦੇ ਰੁਝੇਵਿਆਂ ਦੇ ਕਾਰਨ ਜੇਕਰ ਟਾਈਮ ਨਹੀਂ ਲੱਗਦਾ ਤਾਂ ਘੱਟੋ-ਘੱਟ 10-15 ਮਿੰਟ ਜ਼ਰੂਰ ਹੀ ਕੱਢੋ ਰਾਤ ਦੇ ਵੇਲੇ ਸੌਣ ਤੋਂ ਪਹਿਲਾਂ 10-15 ਮਿੰਟ ਬੈਠ ਕੇ ਪਰਮਾਤਮਾ ਨੂੰ ਯਾਦ ਜਰੂਰ ਕਰੋ ਉਹਨਾਂ ਦੀਆਂ ਦਿੱਤੀਆਂ ਦਾਤਾਂ ਲਈ ਸ਼ੁਕਰਾਨਾ ਕਰੋ ਤੇ ਹਰ ਰੋਜ਼ ਤੁਸੀਂ ਦੋ ਵਾਰ ਮੂਲ ਮੰਤਰ ਜੀ ਦਾ ਜਾਪ ਜਰੂਰ ਕਰਿਆ ਕਰੋ ਸਵੇਰੇ ਉੱਠਦੇ ਹੀ 108 ਮਣਕੇ ਮਾਲਾ ਮੂਲ ਮੰਤਰ ਜੀ ਦਾ ਜਾਪ ਕਰੋ ਤੇ ਰਾਤ ਨੂੰ ਸੌਣ ਲੱਗਿਆਂ ਵੀ 10-15 ਮਿੰਟ ਮੂਲ ਮੰਤਰ ਜੀ ਦਾ ਜਾਪ ਕਰਕੇ ਸੋਇਆ ਕਰੋ ਇਹ ਦੋ ਵਾਰ ਤੁਹਾਡਾ ਕੀਤਾ ਜਾਪ ਦੇਖਣਾ ਤੁਹਾਡੀ ਝੋਲੀ ਦਾਤਾਂ ਦੇ ਨਾਲ ਭਰ ਦੇਵੇਗਾ ਤੁਸੀਂ ਗੁਰੂ ਘਰ ਦੀਆਂ ਸਾਰੀਆਂ ਖੁਸ਼ੀਆਂ ਪ੍ਰਾਪਤ ਕਰ ਲਓਗੇ ਇਸ ਤਰ੍ਹਾਂ ਤੁਸੀਂ ਗੁਰੂ ਨਾਲ ਵੀ ਜੁੜੇ ਰਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ